ਮੈਂ ਪਾਗਲ ਨਹੀਂ, ਮੈਂ ਸਿਆਣਾ ਨਹੀਂ। ਮੈਂ ਪਾਗਲ ਨਹੀਂ, ਮੈਂ ਸਿਆਣਾ ਨਹੀਂ, ਇਹਨਾਂ ਵਰਗਾ ਤਾਣਾ ਬਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਮਿੱਟੀ ਹਾਂ, ਮੈਂ ਲੋਹਾ ਹਾਂ, ਇੱਕ ਪਿਓ ਦੀ ਮੈਂ ਮਜ਼ਦੂਰੀ ਹਾਂ ਤੇ ਮਾਂ ਦਾ ਪੱਥਿਆ ਗੋਹਾ ਹਾਂ। ਮੈਂ ਗੈਰਤ, ਦੁੱਖ, ਤੂਫਾਨ ਤੇ ਗਰੀਬੀ ਦਾ ਭਰਿਆ ਟੋਆ ਹਾਂ। ਮੈਂ ਭਗਤ ਸਿੰਘ ਦਾ ਨਾਰਾ ਹਾਂ, ਕਿਸੇ ਬੇਤੱਥੇ ਦਾ ਗਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਪੰਡ ਹਾਂ ਕੱਖਾਂ ਵਾਲੀ ਦੀ, ਮੈਂ ਪੰਡ ਹਾਂ ਕੱਖਾਂ ਵਾਲੀ ਦੀ, ਮੈਂ ਕਿਸੇ ਚੋਰ ਦੀ ਗੰਢ ਨਹੀਂ। ਮੈਂ ਨੰਗਾ ਸੜਕ ਸਰ੍ਹਾਣੇ ਸੌਂ ਰਿਹਾ, ਜਿਹਨੂੰ ਲੱਗਦੀ ਗਰਮੀ ਠੰਡ ਨਹੀਂ। ਮੈਂ ਕਣਕਾਂ ਦਾ ਰਾਖਾ ਸੀਰੀ ਹਾਂ, ਜਿਹਦੇ ਲੜਦੀ ਕਾਹਤੋਂ ਕੰਡ ਨਹੀਂ। ਇਹਦਾ ਕਾਰਨ ਸ਼ਾਸਕ ਇੱਥੋਂ ਦੇ, ਕੋਈ ਪਾਕ ਹਿੰਦ ਦੀ ਵੰਡ ਨਹੀਂ। ਹੁਣ ਪਊ ਦਰਦਾਂ ਨੂੰ ਮਾਰਨਾ, ਜਿਨ੍ਹਾਂ ਨੂੰ ਕਿਸੇ ਵੰਡਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਭਾਰਤੀ ਇੱਕ ਗੁਲਾਮ ਹਾਂ। ਇਹ ਕਹਿੰਦੇ ਨਾ ਭਾਰਤ ਮਹਾਨ ਆ ਬਹੁਤ, ਆ ਦਿਖ ਰਿਹਾ ਸਾਨੂੰ। ਮੈਂ ਭਾਰਤੀ ਇੱਕ ਗੁਲਾਮ ਹਾਂ, ਮੈਂ ਭਾਰਤੀ ਕੋਈ ਮਹਾਨ ਨਹੀਂ। ਮੈਂ ਉਜਾੜਿਆ ਜਾ ਰਿਹਾ ਵਤਨ ਵਿੱਚ, ਕਿਉਂ ਮੇਰੀ ਕੋਈ ਪਹਿਚਾਣ ਨਹੀਂ? ਮੇਰੇ ਰਾਜੇ ਬਣ ਗਏ ਭੇੜੀਏ ਤੇ ਪੁਲਿਸ ਵੀ ਘੱਟ ਹੈਵਾਨ ਨਹੀਂ। ਮੈਂ ਸੱਚ ਦਾ ਸੰਗ ਛੱਡ ਸਕਦਾ ਨਹੀਂ ਤੇ ਝੂਠ ਦੇ ਨੇੜੇ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਕਿਰਤੀ ਜੋ ਲੁੱਟਿਆ ਜਾ ਰਿਹਾ, ਮੈਂ ਕਿਰਤੀ ਜੋ ਲੁੱਟਿਆ ਜਾ ਰਿਹਾ, ਮੈਂ ਕਿਸਾਨ ਜੋ ਲੁੱਟਿਆ ਜਾ ਰਿਹਾ, ਮੈਂ ਸ਼ਿਕਾਰ ਇਹਨਾਂ ਸਰਕਾਰਾਂ ਦਾ ਜਿਨ੍ਹਾਂ ਦੀ ਆਜ਼ਾਦੀ ਤੇ ਪੰਜਰੇ, ਮੈਂ ਹੌਂਕਾ ਉਹਨਾਂ ਨਾਰਾਂ ਦਾ। ਮੈਂ ਪੁੱਤਰ ਦਿਹਾੜੀਦਾਰ ਦਾ ਹਾਂ, ਸੀਰੀ ਪਾਲੀ ਮੈਂ ਸਰਦਾਰਾਂ ਦਾ, ਜਿਹਨੂੰ ਕਰਕੇ ਪੂਰੀ ਕਮਾਈ ਵੀ ਜੁੜਦਾ ਦੋ ਡੰਗ ਦਾ ਖਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਜਾਤ ਧਰਮ ਦੇ ਨਾਂ ਤੇ ਲੜਾ ਦੇਣਾ, ਜਾਤ ਧਰਮ ਦੇ ਨਾਂ ਤੇ ਲੜਾ ਦੇਣਾ, ਇਹ ਸਰਕਾਰਾਂ ਦੀਆਂ ਹੀ ਖੇਲਾਂ ਨੇ। ਇੱਥੇ ਲਾਠੀ ਚਾਰਜ ਹੱਕ ਲਈ ਲੜਦਿਆਂ ਤੇ ਝੂਠੇ ਪਰਚੇ ਤੇ ਫਿਰ ਜੇਲ੍ਹਾਂ ਨੇ। ਇੱਥੇ ਬੇਰੁਜ਼ਗਾਰਾਂ ਲਈ ਟੈਂਕੀਆਂ ਨੇ ਜਾਂ ਲੀਹ ਤੇ ਪੈਣ ਲਈ ਰੇਲਾਂ ਨੇ। ਉਹ ਜੋ ਦੇਸ਼ ਨੂੰ ਲੁੱਟ ਕੇ ਖਾ ਰਹੇ, ਕਿਉਂ ਉਹਨਾਂ ਲਈ ਕੋਈ ਥਾਣਾ ਨਹੀਂ? ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਸਾਡਾ ਮਕਸਦ, ਮੇਰਾ ਮਕਸਦ ਹੱਕ ਲਈ ਲੜਨਾ ਹੈ। ਮੇਰਾ ਮਕਸਦ ਹੱਕ ਲਈ ਲੜਨਾ ਹੈ, ਜੜ ਜ਼ੁਲਮ ਦੀ ਪੁੱਟਣਾ ਚਾਹੁੰਦਾ ਹਾਂ। ਮੈਂ ਝੰਡਾ ਮਿਹਨਤੀ ਖੂਨ ਦਾ ਲਾਲ ਕਿਲੇ ਤੇ ਉੱਡਣਾ ਚਾਹੁੰਦਾ ਹਾਂ। ਜੋ ਕ੍ਰਾਂਤੀਆਂ ਸ਼ੁਰੂ ਲਲਕਾਰ ਤੋਂ, ਉਹਨਾਂ ਵਿੱਚ ਰੁੱਝਣਾ ਚਾਹੁੰਦਾ ਹਾਂ। ਬਣਨਾ ਪਊ ਅੰਗਿਆਰਾ ਲੋੜ ਲਈ, ਬਣ ਬੁਜ਼ਦਿਲ ਮੈਂ ਡਰ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਮੈਂ ਸੋਚ ਸਮਝ ਕੇ ਤੁਰਦਾ ਹਾਂ ਕਿ ਬੇਮਕਸਦ ਮਰ ਜਾਣਾ ਨਹੀਂ। ਅੱਗੇ ਸਾਡੇ ਗੀਤ ਕਿਹੋ ਜਿਹੇ ਹੋਣੇ ਚਾਹੀਦੇ ਨੇ? ਜੇ ਇਹ ਜਿਹੜੇ ਲੱਚਰਤਾ ਫੈਲਾਉਂਦੇ ਗਾਇਕ ਨੇ, ਜੇ ਐਂ ਲਿਖਦੇ ਰਹੇ ਤਾਂ ਸਾਡੇ ਵਰਗੇ ਲੋਕਾਂ ਨੂੰ ਕਲਮ ਚੱਕਣੀ ਪਊ। ਤੇ ਸਾਡੇ ਗੀਤ ਕਿਹੋ ਜਿਹੇ ਹੋਣਗੇ? ਉਹ ਤੇ ਮੇਰੀ ਰਚਨਾ ਹੈ ਕਿ ਆਪ ਲਿਖਾਂਗੇ, ਆਪ ਗਾਵਾਂਗੇ। ਜੇ ਤੁਸੀਂ ਚੁੱਪ ਨਾ ਹੋਏ ਨਾ, ਫਿਰ ਅਸੀਂ ਆਪ ਲਿਖਾਂਗੇ, ਆਪ ਗਾਵਾਂਗੇ, ਗਾਣਾ ਸਿੱਧਾ ਸਾਫ਼ ਗਾਵਾਂਗੇ। ਇਹ ਲੋਕੀ ਮਿਰਜ਼ਾ ਹੀਰ ਨੇ ਗਾਉਂਦੇ, ਅਸੀਂ ਆਪਦੇ ਹਾਲਾਤ ਗਾਵਾਂਗੇ, ਅਸੀਂ ਆਪਦੇ ਮਾਂ-ਬਾਪ ਗਾਵਾਂਗੇ।
ਵਾਹ ਬਈ ਵਾਹ!
ਕਿਵੇਂ ਕੋਈ ਵਿਧਵਾ ਆਪ ਸੰਭਾਲੇ, ਕਿਵੇਂ ਕੋਈ ਕਾਮਾ ਟੱਬਰ ਪਾਲੇ। ਕਿਵੇਂ ਕੋਈ ਵਿਧਵਾ ਆਪ ਸੰਭਾਲੇ, ਕਿਵੇਂ ਕੋਈ ਕਾਮਾ ਟੱਬਰ ਪਾਲੇ। ਕਿਵੇਂ ਮਜ਼ਦੂਰ ਕੋਈ ਪੁੱਤ ਧੀ ਵਿਆਹੁੰਦਾ, ਕਿਵੇਂ ਅਨਾਥ ਹੈ ਜ਼ਿੰਦਗੀ ਜਿਉਂਦਾ। ਇਹ ਸਭ ਦਾ ਵਿਰਲਾਪ ਗਾਵਾਂਗੇ, ਆਪ ਲਿਖਾਂਗੇ ਆਪ ਗਾਵਾਂਗੇ, ਗਾਣਾ ਸਿੱਧਾ ਸਾਫ਼ ਗਾਵਾਂਗੇ। ਆ ਲੋਕੀ ਮਿਰਜ਼ਾ ਹੀਰ ਨੇ ਗਾਉਂਦੇ, ਅਸੀਂ ਆਪਦੇ ਹਾਲਾਤ ਗਾਵਾਂਗੇ, ਅਸੀਂ ਆਪਦੇ ਮਾਂ-ਬਾਪ ਗਾਵਾਂਗੇ। ਪੜ੍ਹ ਲਿਖ ਕੇ ਦੱਸੋ ਕੀ ਖੱਟਿਆ ਦਾਜ ਪ੍ਰਥਾ ਤੇ ਭਰੂਣ ਹੱਤਿਆ, ਭੁੱਖਮਰੀ ਤੇ ਬੇਰੁਜ਼ਗਾਰੀ, ਤਾਨਾਸ਼ਾਹੀ ਅੱਜ ਸਰਕਾਰੀ, ਹਰ ਇੱਕ ਬੁਰਾਈ ਖਿਲਾਫ ਗਾਵਾਂਗੇ, ਆਪ ਲਿਖਾਂਗੇ ਆਪ ਗਾਵਾਂਗੇ, ਗਾਣਾ ਸਿੱਧਾ ਸਾਫ਼ ਗਾਵਾਂਗੇ। ਰੱਬ ਨਾ ਧਰਤੀ ਉੱਪਰ ਜਾਪੇ ਲਾਚਾਰ ਬਿਮਾਰ ਤੇ ਬੁੱਢੇ ਮਾਪੇ। ਆ ਰੱਬ ਨਾ ਧਰਤੀ ਉੱਪਰ ਜਾਪੇ ਲਾਚਾਰ ਬਿਮਾਰ ਤੇ ਬੁੱਢੇ ਮਾਪੇ। ਦੋ ਸੌ ਰੁਪਈਆ ਦਿਹਾੜੀ ਜਿਹਦੀ, ਭੁੱਖੇ ਸੌਂਦੇ ਬੱਚੇ ਬੀਬੀ, ਉਹ ਕਿਵੇਂ ਪਾਲੂਗਾ ਜਵਾਕ ਗਾਵਾਂਗੇ, ਆਪ ਲਿਖਾਂਗੇ ਆਪ ਗਾਵਾਂਗੇ, ਗਾਣਾ ਸਿੱਧਾ ਸਾਫ਼ ਗਾਵਾਂਗੇ। ਆ ਲੋਕੀ ਮਿਰਜ਼ਾ ਹੀਰ ਨੇ ਗਾਉਂਦੇ, ਅਸੀਂ ਆਪਦੇ ਹਾਲਾਤ ਗਾਵਾਂਗੇ, ਅਸੀਂ ਆਪਦੇ ਮਾਂ-ਬਾਪ ਗਾਵਾਂਗੇ। ਨੌਜਵਾਨ ਅੱਖ ਤੇਰੀ ਵੀ ਰੋਈ, ਨੌਜਵਾਨ ਅੱਖ ਤੇਰੀ ਵੀ ਰੋਈ, ਨੌਕਰੀ ਤੈਨੂੰ ਮਿਲੀ ਨਹੀਂ ਕੋਈ। ਆ ਤੂੰ ਕਿਹੜੀ ਕਮਾਈ ਕਰਤੀ, ਐਮ ਬੀ ਏ ਕਰਕੇ ਐਮ ਏ ਭਰਤੀ। ਓਏ ਰੌਲਾ ਪਊਗਾ ਚਾਰ ਚਪੇਰੇ, ਇਹ ਨਹੀਂ ਕਿ ਚੁੱਪਚਾਪ ਗਾਵਾਂਗੇ, ਆਪ ਲਿਖਾਂਗੇ ਆਪ ਗਾਵਾਂਗੇ, ਗਾਣਾ ਸਿੱਧਾ ਸਾਫ਼ ਗਾਵਾਂਗੇ। ਆ ਲੋਕੀ ਮਿਰਜ਼ਾ ਹੀਰ ਨੇ ਗਾਉਂਦੇ, ਅਸੀਂ ਆਪਦੇ ਹਾਲਾਤ ਗਾਵਾਂਗੇ, ਅਸੀਂ ਆਪਦੇ ਮਾਂ-ਬਾਪ ਗਾਵਾਂਗੇ। ਧੰਨਵਾਦ ਸਾਥੀਓ।